ਦੇਖਿਆ, ਹੱਥ ਰੱਖ ਕੇ ਬਈ, ਇੱਕ ਪਿੱਛੇ ਬੈਕ ਕਰ ਲਓ, ਇੱਕ ਹੱਥ ਬੈਕ ਕਰ ਲਓ ਤੁਸੀਂ। ਹਾਂਜੀ, ਸਾਹਮਣੇ।
ਓਏ, ਹੋ ਗਿਆ ਇਸ ਵਾਰ।
ਭਾਜੀ ਕਹਿੰਦੇ, ਸੁਣ ਲੈ ਸੁਣ, ਵਾਰੀ ਬਾਸੀ ਖੜਨ ਗਿਆ ਸੀ, ਖੱਟ ਕੇ ਲਿਆਂਦਾ ਬਤਾਊਂ। ਤੂੰ ਜਹਾਜ਼ ਦੀ ਕੀ ਗੱਲ ਕਰਦੀ, ਮੈਂ ਤੈਨੂੰ ਰੇਹੜੀ ਤੇ ਲੈ ਕੇ ਜਾਊਂ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰੇ ਜਣੇ ਹੋ ਗਏ ਵਧੀਆ। ਸਵਾਗਤ ਕਰਦੇ ਆ ਇੱਕ ਨਵੇਂ ਤੇ ਵਧੀਆ ਜਿਹੇ ਵਲੌਗ ਦੇ ਵਿੱਚ। ਤੇ ਤੁਸੀਂ ਸੋਚਣਾ ਇਹ ਕਿੱਥੇ ਤੁਰ ਪਏ ਆ। ਆਪਾਂ ਤਿਆਰ ਸ਼ਿਆਰ ਹੋ ਕੇ ਚੱਲੇ ਆ ਮੈਰਿਜ ਤੇ। ਵਿਆਹ ਆਪਣਾ ਹੋ ਗਿਆ ਜੇ ਸਟਾਰਟ, ਤੇ ਅੱਜ ਫੰਕਸ਼ਨ ਹੈਗੇ ਆ, ਪਾਠ ਆ ਤੇ ਨਾਲ ਦੀ ਨਾਲ ਹੀ BANGLE CEREMONY ਆ, ਤੇ ਦੋ ਦੋ ਫੰਕਸ਼ਨ ਤੁਹਾਨੂੰ ਵਿਖਾਵਾਂਗੇ। ਤੇ ਲੁੱਕ ਵੀ ਅਸੀਂ ਆਪਣੀ ਪੂਰੀ ਉੱਥੇ ਜਾ ਕੇ ਵਿਖਾਵਾਂਗੇ। ਤੇ ਅਸੀਂ ਨਾ ਘਰੋਂ ਲੇਟ ਹੋ ਗਏ ਸੀ ਤੇ ਇਸ ਕਰਕੇ ਅਸੀਂ ਹੁਣ ਵਲੌਗ ਸਟਾਰਟ ਕੀਤਾ ਕਿ ਚਲੋ ਹੁਣ ਕਰ ਲੈਨੇ ਆ ਜਾਂਦੇ ਜਾਂਦੇ। ਅਰਬਾਬ ਆਪਣਾ ਸੌਂ ਗਿਆ ਆ ਤੇ ਮੱਲੀ ਸਾਹਿਬ ਵੀ ਰੈਡੀ ਹੋਏ ਆ ਤੇ ਅਜੇ ਡਰਾਈਵਿੰਗ ਤੇ ਧਿਆਨ ਦੇ ਰਹੇ ਆ ਕਿ ਗੱਡੀ ਵੇਖਣਾ ਪੈਂਦਾ ਸਾਹਮਣੇ। ਵੇਖੋ ਜੀ, ਇੱਥੇ ਪਹੁੰਚ ਗਏ ਆਪਾਂ।
ਮੋਰ ਆ ਗਿਆ ਗਾੜੀ।
ਹਾਏ, ਮੋਰ ਕਿੰਨਾ ਸੋਹਣਾ ਲੱਗਦਾ। ਆ ਵੇਖੋ ਮੋਰ, ਮੋਰ, ਮੋਰ ਵੜ ਗਿਆ ਜੀ। ਉਹ ਚਲ ਗਿਆ ਮੋਰ। ਘੈਂਟ ਹੀ ਗੱਲਬਾਤ। ਤੇ ਬਾਕੀ ਜਿਹੜੀ ਆਪਣੀ ਸਾਰੀ ਫੈਮਿਲੀ ਉਹ ਅੱਗੇ ਅੱਗੇ ਜਾ ਰਹੀ ਆ, ਕਹਿੰਦੇ ਤੁਸੀਂ ਵੀ ਆ ਜਾਓ, ਅਸੀਂ ਥੋੜਾ ਲੇਟ ਹੋ ਗਏ ਸੀ। ਤੇ ਫਿਰ ਅਸੀਂ ਸਾਰੇ ਇਕੱਠੇ ਜਾਵਾਂਗੇ, ਤੁਹਾਨੂੰ ਸਾਰਾ ਫੰਕਸ਼ਨ ਜਿਹੜਾ ਉਹ ਵਿਖਾਵਾਂਗੇ। ਤੁਸੀਂ ਵੀ ਇੰਜੋਏ ਕਰਿਓ ਵਲੌਗ, ਤੇ ਆਪਾਂ ਤੇ ਫੰਕਸ਼ਨ ਇੰਜੋਏ ਕਰਨੇ ਹੀ ਆ। ਤੇ ਬਾਕੀ ਚਲੋ ਚੱਲਦੇ ਆ ਤੇ ਵਲੌਗ ਜਿਹੜਾ ਉਹ ਆਪਣਾ ਕੰਟੀਨਿਊ ਸਟਾਰਟ ਆ। ਦਾ ਗੰਨਾ ਹਨਾ ਹੁੰਦਾ ਵਾ, ਗੰਨੇ ਦੀਆਂ ਟਰਾਲੀਆਂ ਬੜੀਆਂ ਭਰ ਭਰ ਕੇ ਆਉਂਦੀਆਂ ਨੇ। ਵੇਖੋ ਜੀ, ਅਸੀਂ ਪਹੁੰਚ ਗਏ ਹਾਂ ਸਠਿਆਲੀ ਕੋਲ। ਕਿੰਨੀ ਵੱਡੀ ਨਹਿਰ ਆ ਜੀ। ਆ ਵੇਖੋ।
ਉਹਨੂੰ ਸੋਕਾ ਪਿਆ।
ਸੋਕਾ ਪਿਆ ਪਰ ਪਾਣੀ ਨਹੀਂ ਹੈਗਾ। ਹੈਲੋ ਸਿਫਤ, ਹੈਲੋ। ਨਿੱਕਾ ਜਿਹਾ ਕੈਪ ਪਾਈ ਸੀ।
ਮੈਂ ਕਿਹਾ ਜੇ ਹੁਣ ਗਵਾਚ ਗਿਆ ਮੇਰੇ ਕੋਲ ਮੰਗੀ।
ਇੱਧਰ ਤਾਈ ਜੀ ਬੈਠੇ ਖਾ ਪੀ ਕੇ ਪਕੌੜੇ ਤੇ ਹੁਣ ਇਹਨਾਂ ਨੂੰ ਠੰਡ ਚੜ ਗਈ। ਇੱਧਰ ਨੀਂਦ ਆ ਗਈ ਜੀ। ਉਹ ਕੁਛ ਮੇਲ ਸਾਡਾ ਬਾਹਰ ਬੈਠਾ ਹੈ। ਪਾਠ ਜਿਹੜਾ ਵਾ, ਬਾਬਾ ਜੀ ਦੇ ਪਾਠ ਦਾ ਭੋਗ ਪੈ ਗਿਆ ਵਾ ਤੇ ਹੁਣ ਆਪਣੀ BANGLE CEREMONY ਜਿਹੜੀ ਉਹ ਸਟਾਰਟ ਹੋਣੀ ਆ। ਆਪਣੀ ਆ, ਪ੍ਰੋਗਰਾਮ ਆਪਣਾ ਹੀ ਹੈ ਆਪਣੀ। ਤੂੰ ਕੀ ਲੱਭਣ ਡਈ ਆ? ਤੈਨੂੰ ਕਾਫੀ ਕਿਹਾ ਸੀ।
ਉਹ ਤਾਂ ਨਹੀਂ ਜੀ।
ਉਹ ਉਧਰ ਬੁੱਢੀਆਂ
ਮੈਂ ਕਿਹਾ ਦੇ।
ਬਹੂ ਅੰਦਰ ਪਈ ਸੀ ਕਾਫੀ।
ਨਹੀਂ, ਅੰਦਰ ਹੈ ਨਹੀਂ ਜੀ, ਅੰਦਰ ਹੈ ਨਹੀਂ ਜੀ।
ਹੈਗੀ ਸੀ।
ਆਂਟੀ, ਉਤਾਰ ਲਿਆ ਤੁਸੀਂ।
ਲੰਘਿਆ ਜਾਣਾ ਵਾ ਤੇ ਇੱਧਰ
ਵਲੌਗ। ਮੇਰੀ ਫੋਟੋ ਖਿੱਚਦੇ ਯਾਰ ਕਿਤੇ, ਅਸੀਂ ਭੈਣੇ ਬੜੇ ਲੱਗੇ।
ਇੱਧਰ ਬੈਂਗਲ ਸਰਮਨੀ ਦੀ ਹੋ ਰਹੀ ਹੈ ਡੈਕੋਰੇਸ਼ਨ। ਇੱਧਰ ਸਾਡਾ ਪਾਹੁਲ ਕੀ ਕਰਦੇ ਜੇ? ਸ਼ੈਤਾਨੀ। ਇੱਥੇ ਵਲੌਗ ਉਹ ਬਣਾਉਂਦੇ, ਰੀਲਸ ਵਗੈਰਾ। ਪਾ ਲਈ ਜ਼ਿਆਦਾ ਹੀ ਪਾ ਲਈ ਕੁਛ। ਪ੍ਰਭ ਉਧਰ ਪਾਉਂਦੇ
ਆ ਲੈ ਬਾਊ।
ਹੈ। ਕੀ ਲੈਣਾ? ਸਪੂਨ ਨਹੀਂ ਮਿਲਦਾ? ਥੋੜਾ ਖਾ ਲਾ, ਇੰਨਾ ਨਹੀਂ ਖਾਈਦਾ।
ਮੋਟੇ ਮਸਾਂ ਹੀ ਹੋਣ ਡੇ ਤੇ ਹੋ ਲੈਣ ਦੋ।
ਹੈ?
ਮੋਟੇ ਮਸਾਂ ਹੀ ਹੋਣ ਡੇ, ਹੋ ਲੈਣ ਦੋ।
ਆਹੋ, ਖਾ ਖਾ ਕੇ ਮੋਟੇ ਹੋਣ ਡੇ ਨਾ। ਆ ਗਵਾਹ ਵਾ, ਮਿੱਠਾ ਗਵਾਹ ਵਾ, ਸਬੂਤ ਆਏ ਮੋਟੇ ਹੁੰਦਾ ਹਨਾ ਕਰਨ।
ਸਬੂਤ ਆ ਗਿਆ ਇਹ ਤਾਂ।
ਸਬੂਤ ਆਏ। ਵਿਖਾਈ ਵਿਖਾਈ।
ਆਓ ਇੱਧਰ ਲੱਗਾ ਹੀ ਉਹ।
ਐ ਮਿੱਠੇ ਦਾ ਸਬੂਤ।
ਆ ਜਾ, ਆ ਜਾ। ਹੁਣ ਗਜਰੇਲਾ ਤਾਂ ਹੈ ਨਹੀਂ ਇੱਥੇ, ਮੰਗਵਾਓ, ਕੀ ਖਾਈਏ?
ਹੋਰ ਕੁਛ ਮਿੱਠਾ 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 ਮਿੱਠਾ।
ਗਜਰੇਲਾ ਨਹੀਂ ਹੈਗਾ।
ਲਿਆ ਦੇ ਮੈਨੂੰ ਵੀ।
ਬਾਹਰ ਕੀ ਕਰਨਾ ਹੈ?
ਗਜਰੇਲਾ ਥੋੜੀ ਹੈਗਾ।
ਦੱਸ, ਤੂੰ ਲੱਗਾ ਹਾਂ ਸੁੱਟਣ।
ਇੱਕ ਹੀ ਆ।
ਅੱਛਾ, ਹੁਣ ਲਵਕ ਨਹੀਂ ਖਾ ਕੇ ਗਜਰੇਲਾ ਖਾਦਾ ਨਹੀਂ ਮੈਂ, ਸਾਰਾ ਪਤਾ ਸਾਨੂੰ।
ਬਸ ਮੈਂ ਖਾਧਾ ਹੀ ਨਹੀਂ ਤੇ। ਮੈਂ ਨਹੀਂ ਖਾਂਦੀ।
ਤੂੰ ਛੱਡਣਾ ਹੀ ਨਹੀਂ ਕੁਝ।
ਇਹਦਾ ਏਡਾ ਮੋਟੇ ਹੋਣ ਦਾ ਸਬੂਤ।
ਹਾਂ।
ਤੂੰ ਤਾਂ ਕਹਿ ਨਹੀਂ ਨਾ।
ਚੁੰਨੀ ਲਿਬੜ ਜਾਣੀ ਜੇ ਮੇਰੀ ਚੁੰਨੀ। ਹੁਣ ਲੱਗਾ ਜੀ ਫੋਟੋ ਸ਼ੂਟ ਹੋਣ।
ਤੇ ਕਰਨ ਨਹੀਂ ਤੇਰਾ।
ਫੋਟੋ ਸ਼ੂਟ ਕਰਨ ਤੋਂ ਬਾਅਦ ਅਸੀਂ ਜਿਹੜੀ ਬੈਂਗਲ ਸਰਮਣੀ ਆ ਉਹ ਸਟਾਰਟ ਕਰ।
ਮਗਰ ਮੈਂ ਵੀ ਜੇ।
ਆ ਗਿੱਲੀ ਬਹੁਤ ਹੋਈ ਕੁੜੀ।
ਮਗਰ ਮੈਂ ਵੀ ਜੇ।
ਮਗਰ ਕੌਣ ਆ?
ਇਹ ਗੰਦੀ ਗਲੀ।
ਇੱਧਰ ਤੰਦੂਰ
ਮੈਂ ਕਿਹਾ ਗਿੱਲੀ ਹੋਈ।
ਹੈ। ਇਹਨੇ ਉੱਤੇ ਪਾਣੀ ਰੋੜ ਲਿਆਉਣਾ ਮੈਨੂੰ ਪਤਾ।
ਇੱਧਰ ਤੰਦੂਰੀ ਰੋਟੀਆਂ ਬਣਦੀਆਂ।
ਤੇ ਠੰਡ ਬਹੁਤ ਜ਼ਿਆਦਾ ਲੱਗਣ ਡਈ ਆ, ਬੁਰਾ ਹਾਲ ਹੈ।
ਫੈਸ਼ਨ ਪਰ ਫਿਰ ਵੀ ਪੂਰਾ ਕਰਨਾ ਵਾ, ਕੁੜੀਆਂ ਨੂੰ ਕਦੀ ਠੰਡ ਲੱਗਦੀ।
ਫੈਸ਼ਨ ਤੋਂ ਅਸੀਂ ਬਾਹਰ, ਫੈਸ਼ਨ ਤੋਂ ਨਹੀਂ ਅਸੀਂ ਆਉਣਾ ਰੁਕੜਾ।
ਪਤਾ ਨਹੀਂ ਗੱਡੀ ਆਉਂਦੀ ਕਿ ਨਹੀਂ ਇੱਥੋਂ।
ਬਾਅਦ ਚੋਂ ਫਿਰ ਰਜਾਈਆਂ ਨਹੀਂ ਛੱਡਣੀਆਂ।
ਤੇ ਬਾਕੀ ਚਲੋ ਵੇਖਦੇ ਆ, ਫੋਟੋ ਸ਼ੂਟ ਕਰਦੇ ਆ ਸੋਹਣੇ ਸੋਹਣੇ ਸੌਂਗਸ ਤੇ ਪਿਕਸ ਕਲਿੱਕ ਕਰਦੇ ਆ। ਆ ਨਿੱਕੀ ਨਿੱਕੀ ਬੱਚਾ ਪਾਰਟੀ ਜਿਹੜੀ ਉਹ ਨਾਲ ਆ ਗਈ।
ਬੱਚਾ ਨਿੱਕੇ ਨਿੱਕੇ ਨਹੀਂ, ਆਪਾਂ ਵੱਡੇ ਹੋ ਗਏ ਆ।
ਹਮ ਬੱਚੇ ਨਹੀਂ ਹੈ, ਹਮ ਬੜੇ ਹੋ ਗਏ।
ਇਹ ਬਹੁਤ ਬੜਾ ਹੋ ਗਿਆ ਹੈ, ਬਹੁਤ ਬਾतें कर रहा है मुझसे। ਤੇ ਅੱਛਾ, ਤੇ ਵਿਊ ਚੈੱਕ ਕਰੋ ਤੁਸੀਂ।
ਬਾतें ਕਰਨੀ ਚਾਹੀਏ।
ਤੇ ਜਿਹੜੀ ਠੰਡ ਆ ਉਹ ਬੜੀ ਹੋਈ ਪਈ ਆ ਤੇ ਮੀਂਹ ਆਉਂਦੇ ਫਿਰ ਪੂਰੇ ਚਾਂਸ ਹੈਗੇ ਆ।
ਅੱਜ ਤੇ ਧੁੰਦ ਮਾਸਾ ਨਹੀਂ ਪਈ ਤੇ ਮੀਂਹ ਅੱਗੇ ਬੜਾ ਪਿਆ।
ਅੱਗੇ ਬਹੁਤ ਪਿਆ ਸਵੇਰੇ ਤੇ ਹੱਦ ਹੀ ਹੋ ਗਈ। ਬੋਲਣਾ ਨਹੀਂ, ਉਹਦਾ ਫੇਸ ਆਉਣਾ ਚਾਹੀਦਾ ਸੀ। ਆ ਮੇਰਾ ਸਟੋਰ ਆ ਇੱਥੇ ਰੱਖ ਲਾ ਤੇ ਇੱਥੇ ਬਣਾ ਲਈ ਕਹੋ ਮੈਂ ਵੀਡੀਓ ਬਣਾਉਣੀ।
ਹੋ।
ਮੈਂ ਕੀਤਾ ਫੋਨ, ਮੈਂ ਕਿਹਾ ਹਜੇ ਇੱਕ ਆਪਾਂ ਨੂੰ ਬੁਲਾ ਕੇ
ਕਹਿੰਦੇ ਆ ਗਏ।
ਹੋਰ ਨਾ ਹੁੰਦਾ ਨਾ।
ਇੱਕ ਜਣਾ ਫੜਾਈ ਜਾਓ ਨਾ।
ਆਹੋ।
ਸਰੀਰ ਨੂੰ ਬਾਹਰ ਕੱਢ।
ਕੁਛ ਨਹੀਂ।
ਆ ਵੀ ਖੋਲ ਕੇ ਨਾ, ਆ ਵੀ
2-6 ਆ ਨੀਤੂ ਇਹ।
ਹਾਂ, 2-6 ਹੀ ਨੇ ਮੇਰੇ।
ਉਹ ਵੀ 2-6 ਹੀ ਹੈ, ਸੇਮ ਆ। ਗੰਢ ਖੋਲ।
ਨਹੀਂ, ਇਹ ਨਹੀਂ।
ਬੱਚਿਆਂ ਨੂੰ ਦੇ ਦੇ ਇੱਕ ਇੱਕ। ਪਿੱਛੇ ਹੋ ਜਾ ਅੱਗੋਂ, ਮੇਰੇ ਅੱਗੇ ਨਾ ਆਈ ਨੀ ਬੇਬੀ। ਇੱਧਰ ਦੇਖ ਕੇ।
ਸਾਹਮਣੇ। ਵੇਟ ਮੈਮ, ਤੁਹਾਡੀ ਇੱਕ ਬੰਦਾ ਹੀ ਹੁਣ। ਓਕੇ। ਮੇਰੇ ਇਹ ਫੜੋ। ਹਾਂ, ਇੱਧਰ ਵੀ। ਮੈਮ, ਅੱਗੋਂ ਨਾ ਅੱਗੋਂ।
ਮੈਂ ਸਾਰੀਆਂ ਕਰੂੰਗੀ ਸੈਂਡ। ਫੋਨ ਆਪਣਾ ਥੋੜਾ ਪਿੱਛੇ ਰੱਖ, ਵਿੱਚ ਆ ਜਾਂਦਾ ਫਿਰ। ਹਾਂ।
ਤੂੰ ਪਿਛਲੀ ਵਾਰ ਮੈਨੂੰ ਕਿਹਾ ਸੀ।
ਆ ਗਿਆ।
ਪਾ ਕੇ ਨਾ, ਪਹਿਲੇ ਪਾ ਦੇ।
ਗ੍ਰਿਪ ਕਰ ਲਿਆ ਕਰੋ ਪਿੱਛੋਂ ਤੋਂ, ਪਿੱਛੇ ਲੁੱਕ ਗਈ ਹੋਈ ਹੈ। ਹਾਂਜੀ, ਮੈਂ ਚੁੰਨੀ ਆ ਸਹੀ ਕਰਿਓ ਆਪਣੀ, ਗਲੇ ਤੇ ਲਾ ਜਾਓ ਚੁੰਨੀ ਪਹਿਲਾਂ। ਹਾਂਜੀ, ਠੀਕ ਹੈ ਜੀ। ਹਾਂਜੀ, ਸਾਹਮਣੇ ਦੇਖਿਓ। ਵੇਟ ਇੱਕ ਮਿੰਟ। ਹਾਂਜੀ, ਸਾਹਮਣੇ ਵੇਟ।
ਅੱਜ ਬੱਚੇ ਵਿਚਾਰੇ ਆਪ ਹੀ ਲੱਗੇ ਹੋਣ ਡੇ।
ਓਕੇ।
ਮੈਂ ਸਾਰੀਆਂ ਬੈਂਗਲਸ ਪਾ ਦਿੰਨੀ ਆ।
ਨਹੀਂ ਨਹੀਂ, ਤੂੰ ਫੜਾਈ ਜਾ ਇਹਨਾਂ ਨੂੰ।
ਫਿਰ ਮੈਨੂੰ ਇੱਥੇ ਖਲੋਣਾ ਪੈਣਾ ਇੰਨਾ ਚਿਰ ਤੇ ਮੈਂ
ਨਹੀਂ, ਤੂੰ ਇੱਥੇ ਬਹਿ ਅੱਗੇ।
ਸਾਈਡ ਤੇ ਹੋ ਜਾ, ਨਾਲੇ
ਨਹੀਂ, ਜਿੱਦਾਂ ਪਵਨ ਕਹਿੰਦੇ ਉਦਾਂ ਵੀ ਠੀਕ। ਮੈਂ ਹੱਥ ਰੱਖ ਕੇ ਫੋਟੋ ਖਿਚਾਈ ਜਾਏ ਨਾ।
ਫਿਰ ਵੀਡੀਓ ਨਹੀਂ ਨਾ ਹੋਣੀ, ਫਿਰ ਵੀਡੀਓ ਨਹੀਂ ਬਣਨੀ, ਫਿਰ ਵੀ ਸਟੈਚੂ ਹੋਣਾ ਵਾ।
ਚੇਅਰ ਲਿਆ ਦੋ ਇੱਕ, ਇੱਕ ਚੇਅਰ ਲਿਆ।
ਨੀਤੂ, ਫੋਟੋ 'ਚ ਚੇਅਰ ਆਣੀ ਆ।
ਏਦਾਂ ਹੀ ਠੀਕ ਹੈ। ਮੈਂ ਚਲੋ ਕੋਈ ਗੱਲ ਨਹੀਂ।
ਕੋਈ ਨਹੀਂ, ਇੱਥੇ ਚੌਂਕੜਾ ਲਾ।
ਚਾਰ ਚਾਰ ਫੜਾਈ ਜਾਓ।
ਚੌਂਕੜਾ ਲਾ ਲਾ।
ਕੋਈ ਗੱਲ ਨਹੀਂ।
ਪਰਲੇ ਬੰਨੇ
ਆ ਜਾ ਸ਼ੀਨ, ਇੱਧਰ ਆ।
ਪਵਨ, ਮਾਸੀ ਕਹਿੰਦੀ ਇਹਨੂੰ ਚੌਂਕੀ ਲਿਆ ਦੋ, ਥੱਲੇ ਫੱਟੀ ਤੇ ਬਹਿਣ।
ਮੈਮ ਅੱਗੋਂ ਦਾ ਮੈਮ ਕੀ ਕਰ ਰਹੇ ਹੋ?
ਆ ਜਾ ਆ ਜਾ।
ਇੱਥੇ ਹੀ।
ਇਸ ਸਾਈਡ ਆ ਜਾਓ ਪਿੱਛੇ।
ਵੀਰ ਜੀ ਆਇਓ ਜਰਾ ਸਾਈਡ ਤੇ ਪਿੱਛੋਂ, ਤੁਹਾਡੀ ਇੰਨੀ ਕਟਿੰਗ ਫੋਟੋ ਆ ਰਹੀ ਹੈ ਆ ਪਰਦੇ ਪਰ ਸਾਈਡ ਤੋਂ। ਹਾਂਜੀ ਜੀ, ਸਾਹਮਣੇ ਦੇਖਿਓ। ਓਕੇ।
ਆ ਜਾ, ਤੇਰੇ ਕੋਲ ਹੁਣ ਚੜਿਆ ਨੀ ਜਾਣ ਡਿਆ।
ਜੀ ਅੱਗੇ ਨਾ ਉਹ ਰੁਕ ਜਾ।
ਉਹ ਲੱਗਾ ਚੋਰੀ ਉਹਨੇ ਕੱਢ ਕੇ ਦੇਣੀ ਆ।
ਪੈਸੇ ਵੀ ਦੋਗੇ?
ਇਹਨੇ ਸ਼ਰਮ ਕੀਤੀ ਉਹ।
ਓਏ ਲੈ।
ਆ ਆ ਕਰੋ, ਆ ਕਰੋ, ਆ ਕਰੋ।
ਵੱਡੇ ਭਰਾਵਾਂ ਨੇ ਦਿੱਤਾ ਹੀ ਨਹੀਂ ਆ।
ਪਾਰਲਰ ਵਾਲਿਆਂ ਨੇ ਇਹ ਮਾਮੀ ਨੇ ਜਿੱਦਾਂ ਕਰਾਈ ਹੋਣੀ ਤੂੰ।
ਠੀਕ ਆ। ਆਹ ਵਧੀਆ ਹੁੰਦੀ ਆ ਨਾ।
ਰੱਬ ਲੈ ਲੈ ਚੀਜ਼ੀ ਆਦਾ ਲੇਜ ਲੇਜ।
ਬੈਠੋ ਸਰ।
ਬੈਠ ਜਾ ਲਾਗੇ ਬੈਠ।
ਹਾਂਜੀ ਹਾਂਜੀ, ਸਾਹਮਣੇ।
ਰੱਬ ਲੈ।
ਹਾਂਜੀ, ਸਿਖਾਇਆ ਨਹੀਂ ਨਾ। ਆ ਲਓ। ਹਾਂਜੀ, ਸਾਹਮਣੇ ਦੇਖਿਆ, ਹੱਥ ਰੱਖ ਕੇ ਬਈ। ਇੱਕ ਪਿੱਛੇ ਬੈਕ ਕਰ ਲਓ, ਇੱਕ ਹੱਥ ਬੈਕ ਕਰ ਲਓ ਤੁਸੀਂ। ਹਾਂਜੀ, ਸਾਹਮਣੇ ਐਸ ਸਾਈਡ ਮੈਮ ਦੇਖਿਓ। ਵੇਟ ਕਰਿਓ ਮੈਮ। ਆਲ ਇੱਕ ਫੋਟੋ ਤਾਂ ਲਾ ਲਿਓ ਹਲਕਾ। ਇੱਕ ਫੋਟੋ ਤਾਂ ਲਾ ਲਓ, ਲਾਈਟ ਪੈ ਰਹੀ ਹੈ। ਹਾਂਜੀ, ਸਾਹਮਣੇ ਦੇਖਿਓ। ਓਕੇ। ਹਾਂਜੀ ਹਾਂਜੀ ਸਰ।
ਇੱਕ ਸੈਂਟਰ ਚ ਪਾ ਲਾ ਨਾ, ਇੱਕ ਵੀਡੀਓ 100 ਰੁਪਏ ਦੇ ਦੇ। ਕਿਸਮਤ ਕਿੱਥੇ
ਰਿਕਾਰਡਿੰਗ ਲਾਈ ਜਾ ਕਰਾ ਆਪਣੀ ਲਾਈ ਇਹਨੂੰ ਖੋਲਣਾ ਫੜਾ ਤੈਨੂੰ ਖੋਲਣਾ ਰਿਕਾਰਡਿੰਗ ਇਦਾਂ ਲਾ ਲਿਆ ਕਰ ਤੂੰ ਪਾਉਣ ਦੇ। ਨਹੀਂ ਨਹੀਂ, ਕੱਲ੍ਹ ਮੇਰੇ ਕੋਲ ਲਾਉਣਾ ਰਿਕਾਰਡਿੰਗ ਲਾਇਆ ਕਰ ਉਹਨਾਂ ਦੀ ਤੂੰ ਪਾਉਣ ਦੇ ਰਿਕਾਰਡਿੰਗ ਇਦਾਂ ਟੱਚ ਹੋਣੇ ਸਾਰੇ। ਹਾਂਜੀ, ਸਾਹਮਣੇ ਚੁੰਨੀ ਚ। ਹਾਂਜੀ, ਠੀਕ ਹੈ। ਗੁੱਡੀਆ wait ma'am, back, wait wait.
ਇੱਕ ਵਾਰੀ ਪਾ ਦੋ ਨਾ ਸੈੱਟ ਤੇ ਫਿਰ ਮੁੜ ਕੇ ਹੱਥ ਲਾ ਲਾ ਕੇ ਖਿਚਾਈ ਜਾਂਦੇ ਉੱਤੇ ਦੜਬ ਦੜਬ ਬਣਾ ਜੀ। ਇੱਕ ਵਾਰੀ ਦੇ ਦੇ ਜਿੰਨਾ ਸੈੱਟ ਪੂਰਾ ਕਰਨਾ। ਇਦਾਂ ਹੀ ਬੋਲਿਆ ਸੀ ਉਹਨੇ ਤੇ, ਪਰ ਕਹਿੰਦੇ ਨਹੀਂ। ਜਦੋਂ ਤੁਹਾਡੀ ਵਾਰੀ ਆਉਣੀ ਉਦੋਂ ਠਾ ਠਾ ਆਉਣ ਵਾਲਾ ਕੋਈ ਨਹੀਂ।
ਮੈਂ ਪਾ ਦਿੰਦਾ, ਮੈਂ ਇੱਥੇ ਆਏਗਾ ਨੈਟਵਰਕ ਘੱਟ ਹੀਗਾ ਤੇ ਕੱਲ ਦਾ ਨਾ ਨਾਮ ਪੈ ਜੂਗੇ, ਪੈ ਜਾਣਗੇ, ਕੋਈ ਹਿਸਾਬ ਪੈ ਜਾਣਗੇ।
ਜੀ ਸਰਦਾਰ ਜੀ, ਸਾਹਮਣੇ ਸਾਹਮਣੇ ਦੇਖਿਓ, ਹੱਥ ਰੱਖਿਓ, ਹੱਥ ਰੱਖਿਓ ਜੀ, ਚੂੜੀਆਂ ਤੇ ਹੱਥ ਰੱਖਿਓ। ਹਾਂਜੀ, ਠੀਕ ਹੈ, ਸਾਹਮਣੇ।
ਚੁੰਨੀ ਥੋੜੀ ਪਿੱਛੇ ਕਰਿਓ, ਬਸ ਠੀਕ ਹੈ।
ਕਿਹੜਾ ਆਹ 1.5 ਮਿੰਟ ਥੋੜੀ ਫਿਲਮ ਆ, 10 ਮਿੰਟ ਫਿਲਮ ਬਣੀ ਜਾਣੀ ਹੈ।
ਆਂਟੀ, ਪਿੱਛੋਂ ਸਾਈਡ ਤੇ ਹੋ ਜਾਓ ਪਲੀਜ਼। ਮੈਮ, ਨਾ ਨਾ ਵੀਡੀਓ ਕਟਿੰਗ ਪਿੱਛੋਂ ਦੀ ਆ ਜਾਓ। ਹਾਂਜੀ ਸਰ, ਸਾਹਮਣੇ ਦੇਖਿਓ। ਦੂਜਾ ਤਾਂ ਉੱਪਰ ਕਰੋ। ਹਾਂਜੀ, ਠੀਕ। ਇੱਕ ਮਿੰਟ ਵੇਟ ਕਰਿਓ। ਹਾਂਜੀ, ਸਾਹਮਣੇ। ਓਕੇ।
ਸਾਰੇ ਭੈਣ ਭਰਾ ਖਿਚਾਵਾਂਗੇ।
ਅੱਗੇ ਨੂੰ ਆਓ ਥੋੜ੍ਹੇ ਜਿਹੇ। ਅੱਗੇ ਥੋੜ੍ਹੇ ਨਾ ਸੋਫੇ ਨਾਲ ਆਓ। ਮੈਂ ਥੋੜ੍ਹਾ ਅੱਗੇ ਨੂੰ ਐਸਾ ਨੂੰ ਖੋਲ ਜਾਓ ਥੋੜ੍ਹਾ ਨੂੰ। ਹਾਂਜੀ, ਠੀਕ ਹੈ, ਸਾਹਮਣੇ। ਮੈਂ ਤੁਸੀਂ ਵੀ ਖੋਲ ਜਾਓ ਥੋੜ੍ਹੇ। ਠੀਕ ਹੈ, ਸਾਹਮਣੇ ਦੇਖਿਓ। ਵੇਟ ਕਰਿਓ, ਵੇਟ। ਓਕੇ। ਸਿੱਧਾ ਸਮਾਨ ਇਹ ਬਾਹਰ ਉੱਪਰ ਦੀ ਕਰ ਲਓ ਬਾਂਹ। ਹਾਂ, ਠੀਕ ਹੈ। ਥੋੜੇ ਚੁੰਨੀ ਸਹੀ ਤਰ੍ਹਾਂ ਲਾ ਲਓ।
ਹਾਂਜੀ, ਆ ਲੱਗਿਆ। ਇਹਨਾਂ ਨੂੰ ਕਹੋ ਸਰ। ਮੈਂ ਕਹਿੰਦੀ, ਮੈਂ ਇੱਕ ਵਾਰੀ ਸਾਰੇ ਭੈਣ ਭਰਾ ਆਪਾਂ ਸਾਰੇ ਜਣੇ ਖਿਚਾ ਲਈਏ, ਖਿਚਾ ਲਈਏ ਸਾਰੇ ਜਣੇ।
ਖਿਚਾ ਲੈਂਦੇ ਆ।
ਓਏ, ਓਏ, ਹੋ ਗਿਆ ਸਾਰੀਆਂ।
ਓ ਚਲੋ, ਮੈਂ ਪਾਵਾਂ। ਨਾਨਕੇ ਆਏ ਆ, ਬੜਾ ਕੁਛ ਲਿਆਏ ਆ ਜੀ, ਬੜਾ ਕੁਛ ਲਿਆਏ ਆ ਜੀ। ਇੱਕ ਮੈਂ ਫੜ। ਮੈਂ ਲਵਾਂ, ਮੈਂ ਲਵਾਂ। ਆ ਗਾਇਸ, ਵਿਆਹ ਦੀਆਂ ਤਿਆਰੀਆਂ ਹੁੰਦੀਆਂ ਨੇ। ਆ ਵੇਖੋ, ਸਾਰੇ ਇੱਧਰ ਨੂੰ ਆਉਂਦੇ ਨੇ।
ਬਚ ਜਿਓ ਤੁਸੀਂ।
ਨਾਲੇ ਆਕੜ ਭੱਜ ਗਈ ਸਾਰੀ ਵੇ ਕਾਨੂੰ ਛੇੜੀ ਸੀ, ਨਾਗਾ ਦੀ ਕੁਠਾਰੀ, ਕਾਨੂੰ ਛੇੜੀ ਸੀ, ਨਾਗਾ ਦੀ ਕੁਠਾਰੀ।
ਮੱਝ ਰੌਣਕ ਲੱਗ ਗਈ। ਬਚ ਜਾਇਓ ਹੁਣ।
ਜਗਦੀਪ ਭਾਬੀ ਤੇ ਸਣੀ ਭਾਈ ਦੀ ਹੋ ਗਈ ਟਿਕਟ ਜਹਾਜ਼ ਦੀ ਕੈਂਸਲ। ਜਗਦੀਪ ਭਾਬੀ ਰੁੱਸ ਗਈ ਤੇ ਜਗਦੀਪ ਭਾਬੀ ਕਹਿੰਦੇ, ਕਿੱਥੇ ਹੁਣ ਕੀ ਕਰੀਏ?
ਕਿੱਦਾਂ ਜਾਈਏ ਆਸਟ੍ਰੇਲੀਆ?
ਕਿੱਦਾਂ ਜਾਈਏ ਆਸਟ੍ਰੇਲੀਆ? ਭਾਈ ਕਹਿੰਦੇ, ਲੈ ਸੁਣ ਫਿਰ, ਬਾਰੀ ਬਾਸੀ ਖੜਨ ਗਿਆ ਸੀ, ਖੱਟ ਲਿਆਂਦਾ ਬਤਾਊਂ। ਤੂੰ ਜਹਾਜ਼ ਦੀ ਕੀ ਗੱਲ ਕਰਦੀ, ਤੈਨੂੰ ਰੇੜੇ ਤੇ ਲੈ ਕੇ ਜਾਊਂ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਲਿਆਂਦਾ ਪੱਤਾ ਪਾਨ ਦਾ। ਦਾਦਕੀਆਂ ਨੂੰ ਡਾਕੂ ਲੈ ਗਿਆ, ਲੈ ਗਿਆ ਪਾਕਿਸਤਾਨ ਦਾ। ਦਾਦਕੀਆਂ ਨੂੰ ਲੈ ਗਿਆ, ਲੈ ਗਿਆ, ਲੈ ਗਿਆ ਪਾਕਿਸਤਾਨ ਦਾ।
ਇਹ ਬੜੀਆਂ ਚਲਾਕ ਈ, ਦੋ ਜਣੀਆਂ ਨੂੰ ਸਤਾਉਣ ਦੇ ਬੱਚ ਮੇਰਾ ਆਇਆ।
ਆਓ ਆਓ, ਬੋਲੀਆਂ ਤੁਹਾਡੀਆਂ ਵੇਲਾ ਮੈਂ ਕਿੱਥੋਂ ਤੱਕ ਜੇ ਤੁਸੀਂ। ਮੇਰੀ ਗੱਲ ਸੁਣੋ, ਅਸਲੀ ਬੋਲੀ ਨਹੀਂ ਕੱਢਿਆ ਨਹੀਂ।
ਸਣੀ ਵੱਡਾ ਵਾ।
ਕਿ ਦਰਾਣੀ?
ਦਰਾਣੀ, ਜੋ ਵੀ ਹੈਗਾ ਦਰਾਣੀ।
ਦੱਸੋ ਪਹਿਲੇ। ਜੇਠ ਤੇ ਜਠਾਣੀ ਦੋਵੇਂ ਜੀ।
ਆਂਟੀ ਫੜੋ।
ਛੋਲੇ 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 ਦੀਏ ਵੀ ਦੁੱਖ ਮੇਰੀ ਜਾਨ ਨੂੰ, ਮੇਰਾ ਦਿਓਰ ਨਾ ਦਰਾਣੀ ਨਾਲ ਬੋਲੇ, ਦੀਏ ਵੀ ਦੁੱਖ ਮੇਰੀ ਜਾਨ ਨੂੰ।
ਅਜੇ ਨੀ ਦਿਓਰ ਨੇ ਕੁਛ ਕਹਿਣਾ, ਜਿੱਦਣ ਅਸੀਂ ਆਉਣਾ ਨਾ, ਉਦੋਂ ਦਿਓਰ ਨੇ ਵੇਖਣਾ।
ਬੜੇ ਖੁਸ਼ ਆ, ਬੜੇ ਖੁਸ਼ ਆ।
ਇੱਥੇ ਖਲੋ, ਉੱਥੇ ਖਲੋ ਤੇ ਉਧਰ ਨੂੰ ਠਹਿਰ ਲਿਆ ਨਹੀਂ ਇਹਦੇ ਨਾਲ ਖਿੰਚ।
ਮਰੀ ਗਾਈ।
ਕੀ ਤੈਨੂੰ ਚੰਗੀ ਭਲੀ ਹੁੰਦੀ ਹੈ। ਪਾ ਇੱਕ ਪਾ, ਚੱਲ ਪਾ ਪੁੱਤ ਪਾ।
ਸਣੀ ਭਾਈ ਕਹਿੰਦੇ ਸੁਣ ਲੈ ਸੁਣ, ਬਾਰੀ ਬਾਸੀ ਖੜਨ ਗਿਆ ਸੀ, ਖੜ ਕੇ ਲਿਆਂਦਾ ਬਤਾਊਂ, ਤੂੰ ਜਹਾਜ਼ ਦੀ ਕੀ ਗੱਲ ਕਰਦੀ, ਮੈਂ ਤੈਨੂੰ ਰੇੜੇ ਤੇ ਲੈ ਕੇ ਜਾਊਂ।
ਟੈਂਟਰ ਵੀ ਲੈ ਆਵਾਂਗੇ ਨਾਲ।
ਮਾਮੀ ਬਲ ਕੇ ਬੈਠੀ।